ਇੱਕ ਪਿੰਡ ਵਿੱਚ ਰਹਿਣ ਵਾਲਾ ਯੁਵਰਾਜ ਨਾਮ ਦਾ ਮੁੰਡਾ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਉਹ ਆਪਣੀ ਉਮਰ ਤੋਂ ਪਹਿਲਾਂ ਹੀ ਬੁੱਢਾ ਦਿਖਣਾ ਸ਼ੁਰੂ ਹੋ ਗਿਆ। ਹਜੇ ਉਹਦੀ ਉਮਰ ਸਿਰਫ 34 ਸਾਲ ਹੀ ਸੀ, ਪਰ ਉਹ ਇੰਨੀ ਘੱਟ ਉਮਰ ਦੇ ਵਿੱਚ ਹੀ ਬੁੱਢਾ ਦਿਖਣ ਲੱਗ ਪਿਆ। ਉਹਦੇ ਸਿਰ ਦੇ ਸਾਹਮਣੇ ਦੇ ਵਾਲ ਝੜ ਗਏ ਤੇ ਜੋ ਬਾਕੀ ਬਚੇ ਸੀ, ਉਹ ਸਫੇਦ ਹੋ ਗਏ। ਉਹਦੇ ਮੂੰਹ ਤੇ ਝੁਰੜੀਆਂ ਪੈ ਗਈਆਂ ਤੇ ਅੱਖਾਂ ਦੇ ਥੱਲੇ ਕਾਲੇ ਧੱਬੇ ਪੈ ਗਏ। ਆਪਣੀ ਇਹ ਹਾਲਤ ਵੇਖ ਕੇ ਉਹ ਬਹੁਤ ਪਰੇਸ਼ਾਨ ਰਹਿੰਦਾ ਤੇ ਕਿੰਨੀ ਕਿੰਨੀ ਦੇਰ ਲਗਾਤਾਰ ਇਸੀ ਬਾਰੇ ਸੋਚਦਾ ਰਹਿੰਦਾ। ਉਹਦਾ ਸੁਭਾਅ ਬਹੁਤ ਚਿੜਚਿੜਾ ਹੋ ਗਿਆ ਸੀ। ਯੁਵਰਾਜ ਦੇ ਮਾਪਿਓ ਵੀ ਇਸ ਗੱਲ ਨੂੰ ਲੈ ਕੇ ਬਹੁਤ ਹੀ ਚਿੰਤਿਤ ਰਹਿੰਦੇ ਸੀ। ਯੁਵਰਾਜ ਦੇ ਪਿਤਾ ਨੇ ਇਸ ਚੀਜ਼ ਦਾ ਹੱਲ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ। ਉਹਨਾਂ ਨੇ ਇਸ ਬਾਰੇ ਬਹੁਤ ਲੋਕਾਂ ਨਾਲ ਗੱਲ ਕੀਤੀ ਤੇ ਬਹੁਤ ਹੀ ਘਰੇਲੂ ਨੁਸਖੇ ਅਪਣਾਏ, ਪਰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਯੁਵਰਾਜ ਵਿੱਚ ਕੋਈ ਵੀ ਅਸਰ ਦਿਖਾਈ ਨਹੀਂ ਦੇ ਰਿਹਾ ਸੀ। ਇਸ ਕਰਕੇ ਯੁਵਰਾਜ ਦੀ ਚਿੰਤਾ ਹਰ ਦਿਨ ਵੱਧਦੀ ਹੀ ਜਾ ਰਹੀ ਸੀ। ਫਿਰ ਇੱਕ ਦਿਨ ਸ਼ਾਮ ਦੇ ਪਿਤਾ ਜੀ ਨੂੰ ਕਿਸੇ ਨੇ ਦੱਸਿਆ ਕਿ ਪਿੰਡ ਦੇ ਬਾਹਰ ਥੋੜ੍ਹੀ ਦੂਰ ਤੇ ਇੱਕ ਬਾਬਾ ਜੀ ਰਹਿੰਦੇ ਹੈ, ਜੋ ਕਿ Ayurveda ਦੇ ਬਹੁਤ ਵੱਡੇ ਗਿਆਤਾ ਹੈ। ਤੁਸੀਂ ਉਹਨਾਂ ਕੋਲ ਜਾਓ, ਉਹ ਤੁਹਾਡੇ ਦੁੱਖਾਂ ਦਾ ਹੱਲ ਜ਼ਰੂਰ ਕੱਢਣਗੇ। ਅਗਲੇ ਦਿਨ ਸਵੇਰ ਹੁੰਦੇ ਹੀ ਯੁਵਰਾਜ ਦੇ ਪਿਤਾ ਯੁਵਰਾਜ ਨੂੰ ਲੈ ਕੇ ਉਹ ਬਾਬਾ ਜੀ ਕੋਲ ਚਲੇ ਜਾਂਦੇ ਹੈ। ਉੱਥੇ ਉਹ ਸਾਧੂ ਮਹਾਰਾਜ ਆਪਣੀ ਕੁਟੀਆ ਦੇ ਵਿੱਚ ਧਿਆਨ ਵਿੱਚ ਬੈਠੇ ਸੀ। ਯੁਵਰਾਜ ਤੇ ਉਹਦੇ ਪਿਤਾ ਨੇ ਸਾਧੂ ਮਹਾਰਾਜ ਨੂੰ ਪ੍ਰਣਾਮ ਕੀਤਾ ਤੇ ਆਪਣੀ ਗੱਲ ਦੱਸਣੀ ਸ਼ੁਰੂ ਕਰ ਦਿੱਤੀ। ਯੁਵਰਾਜ ਦੇ ਪਿਤਾ ਨੇ ਕਿਹਾ, ਮਹਾਰਾਜ, ਆਹ ਮੇਰਾ ਕੱਲਾ ਕੱਲਾ ਮੁੰਡਾ ਹੈ। ਇਹਦੀ ਉਮਰ ਸਿਰਫ 34 ਸਾਲ ਹੈ ਤੇ ਇੰਨੀ ਘੱਟ ਉਮਰ ਦੇ ਵਿੱਚ ਇਹ ਬਹੁਤ ਬਜ਼ੁਰਗ ਦਿਖਾਈ ਦਿੰਦਾ ਹੈ। ਇਹਦੇ ਵਾਲ ਝੜਨ ਲੱਗ ਗਏ ਹੈ, ਸਫੇਦ ਪੈਣ ਲੱਗ ਗਏ ਹੈ, ਮੂੰਹ ਤੇ ਝੁਰੜੀਆਂ ਪੈ ਗਈਆਂ, ਅੱਖਾਂ ਤੇ ਕਾਲੇ ਧੱਬੇ ਪੈ ਗਏ ਹੈ। ਅਸੀਂ ਬਹੁਤ ਪਰੇਸ਼ਾਨ ਹਾਂ। ਅਸੀਂ ਇਹਦਾ ਹੱਲ ਲੱਭਣ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਕੋਈ ਵੀ ਹੱਲ ਨਹੀਂ ਲੱਭਿਆ। ਅਸੀਂ ਬਹੁਤ ਭਰੋਸੇ ਨਾਲ ਤੁਹਾਡੇ ਕੋਲ ਆਏ ਹਾਂ। ਹੁਣ ਤੁਸੀਂ ਇਹਦਾ ਹੱਲ ਦੱਸੋਗੇ। ਉਹ ਸਾਧੂ ਨੇ ਉਹਨਾਂ ਦੀ ਪੂਰੀ ਗੱਲ ਸੁਣੀ ਤੇ ਫਿਰ ਕਿਹਾ, Ayurveda ਵਿੱਚ ਇਨਸਾਨੀ ਸਰੀਰ ਨੂੰ ਲੰਬੇ ਸਮੇਂ ਤੱਕ ਜਵਾਨ ਤੇ ਸਿਹਤਮੰਦ ਬਣਾਏ ਰੱਖਣ ਵਾਸਤੇ ਬਹੁਤ ਸਾਰੇ ਨਿਯਮ ਦੱਸੇ ਗਏ ਹੈ। ਅੱਜ ਮੈਂ ਤੁਹਾਨੂੰ ਉਹਨਾਂ ਵਿੱਚੋਂ 10 ਇਹੋ ਜਿਹੇ ਨਿਯਮ ਦੱਸਾਂਗਾ, ਜਿਹਦੇ ਨਾਲ ਤੁਹਾਡਾ ਬੇਟਾ ਕੁਝ ਹੀ ਹਫ਼ਤਿਆਂ ਦੇ ਵਿੱਚ ਸਹੀ ਹੋ ਜਾਏਗਾ। ਤੇ ਜੇ ਤੁਸੀਂ ਆਹ ਨਿਯਮਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਿਆ, ਤੇ ਤੁਹਾਨੂੰ ਐਵੇਂ ਲੱਗੇਗਾ ਕਿ ਤੁਹਾਡੀ ਉਮਰ ਰੁਕ ਜਿਹੀ ਗਈ ਹੈ। ਤੁਸੀਂ ਇੱਕ ਬਹੁਤ ਸਵਸਥ ਜੀਵਨ ਜੀਓਗੇ। ਪਹਿਲਾ ਨਿਯਮ ਇਹ ਹੈ ਕਿ ਜੇ ਤੁਸੀਂ ਲੰਬੇ ਸਮੇਂ ਤੱਕ ਸਵਸਥ ਰਹਿਣਾ ਚਾਹੁੰਦੇ ਹੋ, ਤੇ ਤੁਹਾਨੂੰ ਤਣਾਅ ਮੁਕਤ ਰਹਿਣਾ ਜ਼ਰੂਰੀ ਹੈ, ਮਤਲਬ ਬੇਫਿਕਰ ਰਹਿਣਾ ਜ਼ਰੂਰੀ ਹੈ। ਤੁਸੀਂ ਭਾਵੇਂ ਜਿੰਨੀ ਮਰਜ਼ੀ ਵਧੀਆ ਰੋਟੀ ਖਾ ਲਓ, ਜਿੰਨੀ ਮਰਜ਼ੀ ਕਸਰਤ ਕਰ ਲਓ, ਪਰ ਜੇ ਤੁਹਾਡਾ ਮਨ ਅੰਦਰੋਂ ਬਿਮਾਰ ਹੈ, ਤੁਸੀਂ ਪਰੇਸ਼ਾਨ ਹੋ, ਚਿੰਤਿਤ ਹੋ, ਤੁਹਾਨੂੰ ਉਹਦਾ ਕਦੇ ਵੀ ਫਾਇਦਾ ਨਹੀਂ ਮਿਲੇਗਾ। ਸਿਹਤਮੰਦ ਉਹੀ ਇਨਸਾਨ ਹੈ ਜਿਹਦਾ ਅੰਦਰੋਂ ਮਨ ਖੁਸ਼ ਹੈ। ਜੇ ਤੁਸੀਂ ਦਿਮਾਗੀ ਤੌਰ ਤੇ ਠੀਕ ਨਹੀਂ ਹੋ, ਤੇ ਇਹਦਾ ਪ੍ਰਭਾਵ ਤੁਹਾਡੇ ਹਰ ਇੱਕ ਅੰਗ ਤੇ ਪਏਗਾ। ਸਾਡੀ ਪਾਚਨ ਸ਼ਕਤੀ ਖਰਾਬ ਹੋ ਜਾਏਗੀ, ਵਾਲ ਝੜਨ ਲੱਗ ਜਾਣਗੇ, ਚਿਹਰੇ ਦਾ ਨੂਰ ਗਾਇਬ ਹੋ ਜਾਏਗਾ। ਸੋ ਇਸ ਲਈ ਇਸ ਗੱਲ ਦਾ ਧਿਆਨ ਰੱਖੋ ਕਿ ਬੇਵਜ੍ਹਾ ਦੀ ਚਿੰਤਾ ਤੇ ਪਰੇਸ਼ਾਨੀਆਂ ਦੇ ਵਿੱਚ ਨਾ ਫਸੋ। ਪਰ ਸਾਨੂੰ ਇਹ ਪਰੇਸ਼ਾਨੀਆਂ ਆਉਂਦੀਆਂ ਕਿਉਂ ਹੈ? ਇਸ ਗੱਲ ਦਾ ਸਭ ਤੋਂ ਵੱਡਾ ਕਾਰਨ ਹੈ ਬੇਵਜ੍ਹਾ ਦੀਆਂ ਇੱਛਾਵਾਂ ਤੇ ਆਦਤਾਂ ਸਹੀ ਨਾ ਹੋਣਾ। ਜੇ ਅਸੀਂ ਆਪਣੀ ਡੇਲੀ ਰੂਟੀਨ ਸਹੀ ਤਰੀਕੇ ਰੱਖਾਂਗੇ, ਐਕਸਰਸਾਈਜ਼ ਕਰਾਂਗੇ, ਪੋਜ਼ਿਟਿਵ ਰਵਾਂਗੇ, ਅੱਛੇ ਬੰਦਿਆਂ ਨਾਲ ਰਵਾਂਗੇ, ਤੇ ਉਹ ਸਾਡੀ ਸਿਹਤ ਲਈ ਬਹੁਤ ਅੱਛਾ ਹੋਏਗਾ।
ਤੇ ਸਾਨੂੰ ਆਪਣੀ ਇੱਛਾਵਾਂ ਤੇ ਵੀ ਕੰਟਰੋਲ ਕਰਨਾ ਚਾਹੀਦਾ ਹੈ। ਸਾਨੂੰ ਆਪਣੀ ਸੋਚ ਨੂੰ ਸੰਤੁਲਿਤ ਰੱਖਣਾ ਚਾਹੀਦਾ ਹੈ ਤੇ ਲਾਲਚ ਨਹੀਂ ਕਰਨਾ ਚਾਹੀਦਾ। ਜਦੋਂ ਤੁਹਾਨੂੰ ਕੋਈ ਚੀਜ਼ ਖਰੀਦਣ ਦੀ ਇੱਛਾ ਹੋਵੇ, ਤਾਂ ਉਸ ਇੱਛਾ ਨੂੰ ਤੁਰੰਤ ਪੂਰਾ ਕਰਨ ਦੇ ਬਜਾਏ ਆਪਣੇ ਆਪ ਨੂੰ ਰੋਕੋ ਤੇ ਉਸ ਬਾਰੇ ਸੋਚੋ। ਤੁਹਾਨੂੰ ਇੱਕ ਉਦਾਹਰਨ ਦਿੰਦਾ। ਰਮਨ ਇੱਕ ਮਹਿੰਗਾ ਫੋਨ ਖਰੀਦਣਾ ਚਾਹੁੰਦਾ ਸੀ, ਜਦ ਕਿ ਉਹਦਾ ਪੁਰਾਣਾ ਫੋਨ ਬਿਲਕੁਲ ਠੀਕ ਕੰਮ ਕਰ ਰਿਹਾ ਸੀ। ਉਸਨੇ ਆਪਣੇ ਆਪ ਨੂੰ ਕਿਹਾ ਕਿ ਮੈਂ ਫੋਨ ਤੁਰੰਤ ਨਹੀਂ ਖਰੀਦਾਂਗਾ, ਮੈਂ ਇੱਕ ਹਫ਼ਤਾ ਇੰਤਜ਼ਾਰ ਕਰਾਂਗਾ ਤੇ ਵੇਖਾਂਗਾ ਕਿ ਮੈਨੂੰ ਫੋਨ ਦੀ ਲੋੜ ਹੈਗੀ ਵੀ ਹੈ ਕਿ ਨਹੀਂ। ਇੱਕ ਹਫ਼ਤੇ ਬਾਅਦ ਰਮਨ ਨੇ ਵੇਖਿਆ ਕਿ ਉਹਦੇ ਮੋਬਾਈਲ ਲੈਣ ਦੀ ਇੱਛਾ ਘਟ ਗਈ ਸੀ। ਉਸ ਨੂੰ ਅਹਿਸਾਸ ਹੋਇਆ ਕਿ ਇਹ ਸਿਰਫ ਚੰਗਾ ਦਿਖਣ ਵਾਲਾ ਫੋਨ ਸੀ, ਜਿਹਦੀ ਅਸਲ ਦੇ ਵਿੱਚ ਉਹਨੂੰ ਲੋੜ ਨਹੀਂ ਸੀ। ਉਸਨੇ ਆਪਣੇ ਪੈਸੇ ਬਚਾਏ ਤੇ ਆਪਣੀ ਇੱਛਾ ਤੇ ਕਾਬੂ ਕਰ ਲਿਆ। ਇਹ ਉਦਾਹਰਣ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਤੁਰੰਤ ਫੈਸਲਾ ਲੈਣ ਦੇ ਬਜਾਏ ਸੈਲਫ ਕੰਟਰੋਲ ਦੀ ਵਰਤੋਂ ਕਰਕੇ ਇੱਛਾਵਾਂ ਤੇ ਕਾਬੂ ਪਾਇਆ ਜਾ ਸਕਦਾ ਹੈ। ਸੋ ਪਹਿਲਾ ਨਿਯਮ ਹੈ, ਚਿੰਤਾ ਤੇ ਤਣਾਅ ਤੋਂ ਮੁਕਤ ਰਹੋ ਤੇ ਆਪਣੀ ਇੱਛਾਵਾਂ ਤੇ ਕਾਬੂ ਪਾਓ। ਦੂਸਰਾ ਨਿਯਮ, ਆਪਣੀ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖੋ ਤੇ ਲੰਬੇ ਸਾਹ ਲੈਣ ਦੀ ਆਦਤ ਪਾਓ। ਆਪਾਂ ਕਿਵੇਂ ਬਹਿੰਦੇ, ਚੱਲਦੇ ਤੇ ਸੌਂਦੇ ਹਾਂ, ਇਹਦਾ ਸਾਡੀ ਸਿਹਤ ਤੇ ਉਮਰ ਤੇ ਬਹੁਤ ਗਹਿਰਾ ਅਸਰ ਪੈਂਦਾ ਹੈ। ਇਸ ਲਈ ਸਿੱਧੇ ਬੈਠਣ ਦੀ ਆਦਤ ਪਾਓ ਤੇ ਸੌਂਦੇ ਸਮੇਂ ਵੀ ਰੀੜ੍ਹ ਦੀ ਹੱਡੀ ਸਿੱਧੀ ਹੋਣੀ ਚਾਹੀਦੀ ਹੈ। ਇਹਦੇ ਨਾਲ ਸਾਡੇ ਸਰੀਰਕ ਅੰਗਾਂ ਤੇ ਬੇਵਜ੍ਹਾ ਭਾਰ ਨਹੀਂ ਪੈਂਦਾ ਤੇ ਸਾਡੀ ਉਮਰ ਬਹੁਤ ਲੰਬੀ ਹੋ ਜਾਂਦੀ ਹੈ। ਤੀਜਾ ਨਿਯਮ, ਤੁਹਾਨੂੰ ਆਪਣੇ ਸੌਣ, ਉੱਠਣ ਤੇ ਰੋਟੀ ਖਾਣ ਦਾ ਟਾਈਮ ਫਿਕਸ ਰੱਖਣਾ ਹੈ। ਅਕਸਰ ਲੋਕ ਆਹ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਤੇ ਕਿਸੇ ਵੀ ਟਾਈਮ ਸੌਂਦੇ ਉੱਠਦੇ ਹੈ ਤੇ ਆਪਣੀ ਮਰਜ਼ੀ ਦੇ ਨਾਲ ਰੋਟੀ ਖਾਂਦੇ ਹੈ। Ayurveda ਦੇ ਅਨੁਸਾਰ ਇਨਸਾਨ ਨੂੰ ਰਾਤ ਨੂੰ ਜਲਦੀ ਸੌ ਜਾਣਾ ਚਾਹੀਦਾ ਹੈ ਤੇ ਸਵੇਰੇ ਜਲਦੀ 4 ਤੋਂ 5 ਵਜੇ ਦੇ ਵਿੱਚ ਉੱਠ ਜਾਣਾ ਚਾਹੀਦਾ ਹੈ। ਰੋਜ਼ ਇੱਦਾਂ ਕਰਨ ਦੇ ਨਾਲ ਸਾਡਾ ਸਰੀਰ ਬਹੁਤ ਅੱਛੇ ਤਰੀਕੇ ਚੱਲਦਾ ਹੈ। ਨਾਲ ਹੀ ਇਹ ਕਰਨ ਦੇ ਨਾਲ ਸਾਡਾ ਭੋਜਨ ਟਾਈਮ ਨਾਲ ਪਚ ਜਾਂਦਾ ਹੈ ਤੇ ਸਵੇਰੇ ਸਾਡਾ ਪੇਟ ਅੱਛੇ ਤਰੀਕੇ ਸਾਫ਼ ਹੋ ਜਾਂਦਾ ਹੈ, ਜਿਹਦੇ ਨਾਲ ਸਾਨੂੰ ਕਬਜ਼ ਵਰਗੀ ਬਿਮਾਰੀ ਨਹੀਂ ਹੁੰਦੀ। ਚੰਗੀ ਨੀਂਦ ਤੁਹਾਡੇ ਦਿਮਾਗ ਦੀ ਕਾਰਗੁਜ਼ਾਰੀ ਨੂੰ ਵਧਾਉਂਦੀ ਹੈ। ਇਸ ਨਾਲ ਯਾਦਦਾਸ਼ਤ, ਧਿਆਨ ਲਗਾਉਣ ਦੀ ਸਮਰੱਥਾ ਅਤੇ ਸਮੱਸਿਆਵਾਂ ਨੂੰ ਹੱਲ ਕਰਨ ਦੇ ਹੁਨਰ ਵਿੱਚ ਸੁਧਾਰ ਹੁੰਦਾ ਹੈ। ਨਿਯਮਤ ਨੀਂਦ ਤੁਹਾਡੇ ਦਿਲ ਤੇ ਸਕਾਰਾਤਮਕ ਪ੍ਰਭਾਵ ਪਾਉਂਦੀ ਹੈ ਅਤੇ ਦਿਲ ਦੀਆਂ ਬਿਮਾਰੀਆਂ, ਹਾਈ ਬਲੱਡ ਪ੍ਰੈਸ਼ਰ ਅਤੇ ਸਟ੍ਰੋਕ ਦੇ ਜੋਖਮ ਨੂੰ ਘਟਾਉਂਦੀ ਹੈ। ਜਦੋਂ ਤੁਹਾਨੂੰ ਪੂਰੀ ਨੀਂਦ ਮਿਲਦੀ ਹੈ, ਤਾਂ ਤੁਹਾਡਾ ਇਮਿਊਨ ਸਿਸਟਮ ਬਿਹਤਰ ਕੰਮ ਕਰਦਾ ਹੈ, ਜਿਸ ਨਾਲ ਤੁਸੀਂ ਬਿਮਾਰੀਆਂ ਅਤੇ ਇਨਫੈਕਸ਼ਨਾਂ ਤੋਂ ਬਚੇ ਰਹਿੰਦੇ ਹੋ। ਪੂਰੀ ਨੀਂਦ ਤੁਹਾਡੀ ਚਮੜੀ ਨੂੰ ਤਾਜ਼ਾ ਅਤੇ ਪੋਸ਼ਿਤ ਰੱਖਣ ਵਿੱਚ ਮਦਦ ਕਰਦੀ ਹੈ, ਜਦੋਂ ਕਿ ਨੀਂਦ ਦੀ ਕਮੀ ਥਕਾਵਟ ਅਤੇ ਅੱਖਾਂ ਹੇਠਾਂ ਸੋਜ ਦਾ ਕਾਰਨ ਬਣ ਸਕਦੀ ਹੈ। ਅਸੀਂ ਕਿੰਨੀ ਦੇਰ ਸੌਂਦੇ ਹਾਂ, ਇਸ ਨਾਲੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਸਾਡੇ ਸੌਣ ਅਤੇ ਜਾਗਣ ਦਾ ਸਮਾਂ ਕਿੰਨਾ ਨਿਯਮਤ ਹੈ। ਰੋਜ਼ਾਨਾ ਇੱਕੋ ਸਮੇਂ ਤੇ ਸੌਣਾ ਅਤੇ ਜਾਗਣਾ ਲੰਮੀ ਉਮਰ ਕਰਦਾ ਹੈ, ਭਾਵੇਂ ਤੁਸੀਂ ਥੋੜ੍ਹਾ ਘੱਟ ਸਮੇਂ ਲਈ ਹੀ ਕਿਉਂ ਨਾ ਸੌ ਰਹੇ ਹੋਵੋ। ਇਹ ਸਰੀਰ ਦੇ ਕੁਦਰਤੀ ਚੱਕਰ ਨੂੰ ਵਿਵਸਥਿਤ ਕਰਦਾ ਹੈ ਅਤੇ ਕਈ ਬਿਮਾਰੀਆਂ ਦੇ ਜੋਖਮ ਨੂੰ ਘਟਾਉਂਦਾ ਹੈ। ਚੌਥਾ ਨਿਯਮ, ਹਮੇਸ਼ਾ ਆਪਣੀ ਭੁੱਖ ਤੋਂ ਥੋੜ੍ਹਾ ਘੱਟ ਭੋਜਨ ਕਰੋ। Ayurveda ਵਿੱਚ ਇੱਕ ਕਹਾਵਤ ਹੈ, ਜਿਹੜਾ ਘੱਟ ਖਾਏਗਾ ਉਹ ਲੰਬਾ ਖਾਏਗਾ। ਮਤਲਬ ਜਿਹੜਾ ਇਨਸਾਨ ਆਪਣੀ ਭੁੱਖ ਤੋਂ ਥੋੜ੍ਹਾ ਘੱਟ ਭੋਜਨ ਕਰਦਾ ਹੈ, ਉਹ ਬਹੁਤ ਲੰਬੇ ਸਮੇਂ ਤੱਕ ਜੀਂਦਾ ਹੈ। ਘੱਟ ਖਾਣ ਨਾਲ ਸਰੀਰ ਵਿੱਚ ਵਾਧੂ ਕੈਲਰੀਜ਼ ਨਹੀਂ ਜਾਂਦੀਆਂ, ਜਿਸ ਨਾਲ ਭਾਰ ਵਧਣ ਦਾ ਖਤਰਾ ਘੱਟ ਹੋ ਜਾਂਦਾ ਹੈ। ਸਰੀਰ ਨੂੰ ਊਰਜਾ ਲਈ ਜਮ੍ਹਾਂ ਹੋਈ ਚਰਬੀ ਦੀ ਵਰਤੋਂ ਕਰਨੀ ਪੈਂਦੀ ਹੈ, ਜਿਸ ਨਾਲ ਭਾਰ ਘਟਾਉਣ ਵਿੱਚ ਮਦਦ ਮਿਲਦੀ ਹੈ। ਜਦੋਂ ਅਸੀਂ ਘੱਟ ਖਾਂਦੇ ਹਾਂ ਤਾਂ ਸਾਡੇ ਪਾਚਨ ਅੰਗਾਂ 'ਤੇ ਜ਼ਿਆਦਾ ਜ਼ੋਰ ਨਹੀਂ ਪੈਂਦਾ। ਇਸ ਨਾਲ ਪਾਚਨ ਕਿਰਿਆ ਸੁਧਰਦੀ ਹੈ ਤੇ ਗੈਸ, ਬਦਹਜ਼ਮੀ ਅਤੇ ਕਬਜ਼ ਵਰਗੀਆਂ ਸਮੱਸਿਆਵਾਂ ਤੋਂ ਵੀ ਰਾਹਤ ਮਿਲਦੀ ਹੈ। ਘੱਟ ਮਾਤਰਾ ਵਿੱਚ ਭੋਜਨ ਖਾਣ ਨਾਲ ਬਲੱਡ ਸ਼ੂਗਰ ਦਾ ਪੱਧਰ ਕੰਟਰੋਲ ਵਿੱਚ ਰਹਿੰਦਾ ਹੈ। ਇਹ ਖਾਸ ਤੌਰ 'ਤੇ ਸ਼ੂਗਰ ਦੇ ਰੋਗੀਆਂ ਲਈ ਬਹੁਤ ਲਾਭਦਾਇਕ ਹੈ ਅਤੇ ਸ਼ੂਗਰ ਹੋਣ ਦੇ ਖਤਰੇ ਨੂੰ ਘਟਾਉਂਦਾ ਹੈ। ਕਈ ਖੋਜਾਂ ਤੋਂ ਪਤਾ ਲੱਗਿਆ ਹੈ ਕਿ ਘੱਟ ਭੋਜਨ ਕਰਨ ਨਾਲ ਉਮਰ ਲੰਬੀ ਹੋ ਸਕਦੀ ਹੈ ਅਤੇ ਸਰੀਰ ਵਿੱਚ ਬੁਢਾਪੇ ਦੀ ਪ੍ਰਕਿਰਿਆ ਹੌਲੀ ਹੋ ਸਕਦੀ ਹੈ। ਜ਼ਿਆਦਾ ਖਾਣਾ ਖਾਣ ਤੋਂ ਬਾਅਦ ਆਲਸ ਅਤੇ ਸੁਸਤੀ ਮਹਿਸੂਸ ਹੁੰਦੀ ਹੈ। ਇਸ ਦੇ ਉਲਟ ਘੱਟ ਅਤੇ ਸਹੀ ਖਾਣ ਨਾਲ ਸਰੀਰ ਹਲਕਾ ਅਤੇ ਤਾਜ਼ਗੀ ਭਰਿਆ ਮਹਿਸੂਸ ਕਰਦਾ ਹੈ, ਜਿਸ ਨਾਲ ਊਰਜਾ ਦੇ ਪੱਧਰ ਵਿੱਚ ਸੁਧਾਰ ਹੁੰਦਾ ਹੈ। ਘੱਟ ਖਾਣਾ ਖਾਣ ਦਾ ਇਹ ਮਤਲਬ ਨਹੀਂ ਕਿ ਤੁਸੀਂ ਭੁੱਖੇ ਰਹੋ ਜਾਂ ਸਰੀਰ ਲਈ ਜ਼ਰੂਰੀ ਪੋਸ਼ਕ ਤੱਤ ਨਾ ਲਓ। ਸਹੀ ਤਰੀਕਾ ਇਹ ਹੈ ਕਿ ਤੁਸੀਂ ਸੰਤੁਲਿਤ ਖੁਰਾਕ ਲਓ। ਪੰਜਵਾਂ ਨਿਯਮ, ਰਾਤ ਦੀ ਰੋਟੀ ਤੇ ਸਵੇਰ ਦੀ ਰੋਟੀ ਦੇ ਵਿੱਚ ਘੱਟੋ-ਘੱਟ 16 ਘੰਟੇ ਦਾ ਫਰਕ ਹੋਣਾ ਚਾਹੀਦਾ ਹੈ। ਰਾਤ ਦੀ ਰੋਟੀ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕਰ ਲਓ। ਜਿਵੇਂ ਜੇ ਤੁਸੀਂ ਰਾਤ ਦੀ ਰੋਟੀ 7 ਵਜੇ ਖਾਧੀ ਹੈ ਤੇ ਅਗਲੇ ਸਵੇਰ 11 ਵਜੇ ਤੱਕ ਕੁਝ ਨਾ ਖਾਓ। ਜੋ ਇਨਸਾਨ ਇਹ ਚੀਜ਼ ਦਾ ਧਿਆਨ ਰੱਖਦਾ ਹੈ, ਉਹਨੂੰ ਕਦੇ ਵੀ ਕੋਈ ਬਿਮਾਰੀ ਹੋ ਨਹੀਂ ਸਕਦੀ। ਛੇਵਾਂ ਨਿਯਮ, ਰੋਟੀ ਖਾਣ ਦੇ ਇੱਕਦਮ ਬਾਅਦ ਪਾਣੀ ਨਹੀਂ ਪੀਣਾ। Ayurveda ਦੇ ਅਨੁਸਾਰ ਰੋਟੀ ਖਾਣ ਤੋਂ 40 ਮਿੰਟ ਪਹਿਲਾਂ ਅਸੀਂ ਪਾਣੀ ਪੀ ਸਕਦੇ ਹਾਂ। ਰੋਟੀ ਖਾਂਦੇ ਖਾਂਦੇ ਜੇ ਸਾਨੂੰ ਜ਼ਰੂਰਤ ਲੱਗੇ ਤੇ ਕੁਝ ਘੁੱਟ ਪਾਣੀ ਅਸੀਂ ਪੀ ਸਕਦੇ ਹਾਂ, ਪਰ ਰੋਟੀ ਖਾਣ ਦੇ ਇੱਕਦਮ ਬਾਅਦ ਪਾਣੀ ਨਹੀਂ ਪੀਣਾ, ਉਹ ਜ਼ਹਿਰ ਬਰਾਬਰ ਹੈ। ਇਹ ਇਸ ਲਈ ਕਹਿੰਦੇ ਹੈ ਕਿ ਰੋਟੀ ਖਾਣ ਦੇ ਇੱਕਦਮ ਬਾਅਦ ਢਿੱਡ ਵਿੱਚ ਅੱਗ ਨਿਕਲਦੀ ਹੈ, ਜੋ ਸਾਡੇ ਭੋਜਨ ਨੂੰ ਪਚਾਉਂਦੀ ਹੈ। ਪਾਣੀ ਹਮੇਸ਼ਾ ਰੋਟੀ ਖਾਣ ਦੇ 1 ਘੰਟੇ ਬਾਅਦ ਹੀ ਪੀਓ। ਸੱਤਵਾਂ ਨਿਯਮ, ਰੱਬ ਤੇ ਭਰੋਸਾ ਰੱਖੋ। ਜਿਹੜੇ ਲੋਕ ਰੱਬ ਤੇ ਭਰੋਸਾ ਨਹੀਂ ਰੱਖਦੇ, ਵਿਸ਼ਵਾਸ ਨਹੀਂ ਰੱਖਦੇ, ਉਹ ਜ਼ਿੰਦਗੀ ਵਿੱਚ ਹਮੇਸ਼ਾ ਪਰੇਸ਼ਾਨ ਰਹਿੰਦੇ ਹੈ, ਜਿਹਦੇ ਨਾਲ ਉਹ ਆਪਣੇ ਸਰੀਰ ਦਾ, ਆਪਣੀ ਸਿਹਤ ਦਾ ਖਿਆਲ ਵੀ ਨਹੀਂ ਰੱਖ ਪਾਉਂਦੇ। ਤੇ ਰੱਬ ਤੇ ਭਰੋਸਾ ਰੱਖਣ ਵਾਲੇ ਲੋਕ ਜ਼ਿਆਦਾ ਚਿੰਤਾ ਵਿੱਚ ਨਹੀਂ ਰਹਿੰਦੇ। ਜਦੋਂ ਅਸੀਂ ਇਹ ਮੰਨਦੇ ਹਾਂ ਕਿ ਕੋਈ ਸ਼ਕਤੀ ਸਾਡਾ ਖਿਆਲ ਰੱਖ ਰਹੀ ਹੈ, ਤਾਂ ਅਸੀਂ ਆਪਣੇ ਤਣਾਅ ਅਤੇ ਚਿੰਤਾਵਾਂ ਨੂੰ ਉਸ ਅੱਗੇ ਛੱਡ ਦਿੰਦੇ ਹਾਂ। ਇਹ ਸਾਨੂੰ ਮਾਨਸਿਕ ਸ਼ਾਂਤੀ ਦਿੰਦਾ ਹੈ ਅਤੇ ਕਈ ਖੋਜਾਂ ਤੋਂ ਪਤਾ ਲੱਗਦਾ ਹੈ ਕਿ ਧਾਰਮਿਕ ਅਭਿਆਸ ਕਰਨ ਵਾਲੇ ਲੋਕ ਘੱਟ ਤਣਾਅ ਮਹਿਸੂਸ ਕਰਦੇ ਹਨ। ਕੁਝ ਖੋਜਾਂ ਨੇ ਇਹ ਵੀ ਦੱਸਿਆ ਹੈ ਕਿ ਜਿਹੜੇ ਲੋਕਾਂ ਦਾ ਧਾਰਮਿਕ ਵਿਸ਼ਵਾਸ ਮਜ਼ਬੂਤ ਹੁੰਦਾ ਹੈ, ਉਹਨਾਂ ਵਿੱਚ ਉਦਾਸੀ ਦੇ ਲੱਛਣ ਘੱਟ ਹੁੰਦੇ ਹਨ।
ਰੱਬ ਵਿੱਚ ਵਿਸ਼ਵਾਸ ਲੋਕਾਂ ਨੂੰ ਇੱਕ ਉਦੇਸ਼ ਅਤੇ ਅਰਥ ਦੀ ਭਾਵਨਾ ਪ੍ਰਦਾਨ ਕਰਦਾ ਹੈ। ਇਹ ਉਹਨਾਂ ਦੀ ਜ਼ਿੰਦਗੀ ਨੂੰ ਸਾਰਥਕ ਬਣਾਉਂਦਾ ਹੈ। ਸੋ ਸਾਨੂੰ ਰੱਬ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਅੱਠਵਾਂ ਨਿਯਮ, ਸਹੀ ਤਰ੍ਹਾਂ ਨੀਂਦ ਲੈਣਾ। ਰਾਤੀ ਦੇਰ ਨਾਲ ਸੋਣਾ, ਸਵੇਰੇ ਦੇਰ ਨਾਲ ਉੱਠਣਾ ਸਾਡੇ ਸਰੀਰ ਨੂੰ ਬਹੁਤ ਖਰਾਬ ਕਰਦੀ ਹੈ। ਘੱਟ ਸੌਣ ਨਾਲ ਸਾਡੇ ਚਿਹਰੇ ਦੀ ਚਮਕ ਗਾਇਬ ਹੋ ਜਾਂਦੀ ਹੈ ਤੇ ਮੂੰਹ ਤੇ ਝੁਰੜੀਆਂ ਪੈ ਜਾਂਦੀਆਂ, ਜਿਹਦੇ ਨਾਲ ਇਨਸਾਨ ਵਕਤ ਤੋਂ ਪਹਿਲਾਂ ਹੀ ਬੁੱਢਾ ਦਿਖਣ ਲੱਗ ਜਾਂਦਾ ਹੈ। ਜਦੋਂ ਤੁਸੀਂ ਚੰਗੀ ਨੀਂਦ ਲੈਂਦੇ ਹੋ ਤਾਂ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਜਿਸ ਨਾਲ ਤਣਾਅ ਅਤੇ ਚਿੰਤਾ ਦਾ ਪੱਧਰ ਘਟਦਾ ਹੈ। ਪੂਰੀ ਨੀਂਦ ਨਾ ਹੋਣ ਕਰਕੇ ਚਿੜਚਿੜਾਪਨ ਅਤੇ ਮੂਡ ਸਵਿੰਗ ਹੋ ਸਕਦੇ ਹਨ, ਜਦੋਂ ਕਿ ਚੰਗੀ ਨੀਂਦ ਤੁਹਾਡੇ ਮੂਡ ਨੂੰ ਵਧੀਆ ਰੱਖਦੀ ਹੈ। ਚੰਗੀ ਨੀਂਦ ਲੈਣ ਨਾਲ ਯਾਦਦਾਸ਼ਤ ਅਤੇ ਧਿਆਨ ਕੇਂਦਰਿਤ ਕਰਨ ਦੀ ਸਮਰੱਥਾ ਵਿੱਚ ਸੁਧਾਰ ਹੁੰਦਾ ਹੈ। ਸਰੀਰ ਦੇ ਰੋਗਾਂ ਨਾਲ ਲੜਨ ਦੀ ਸ਼ਕਤੀ ਚੰਗੀ ਨੀਂਦ ਨਾਲ ਮਜ਼ਬੂਤ ਹੁੰਦੀ ਹੈ। ਨੀਂਦ ਦੀ ਕਮੀ ਮੋਟਾਪੇ ਦਾ ਕਾਰਨ ਬਣ ਸਕਦੀ ਹੈ। ਚੰਗੀ ਤਰ੍ਹਾਂ ਸੌਣ ਤੋਂ ਬਾਅਦ ਸਵੇਰੇ ਤੁਸੀਂ ਤਰੋਤਾਜ਼ਾ ਅਤੇ ਊਰਜਾਵਾਨ ਮਹਿਸੂਸ ਕਰਦੇ ਹੋ। ਚੰਗੀ ਨੀਂਦ ਸਿਹਤਮੰਦ ਜੀਵਨ ਦਾ ਇੱਕ ਅਹਿਮ ਹਿੱਸਾ ਹੈ। ਇਸ ਨੂੰ ਨਜ਼ਰਅੰਦਾਜ਼ ਕਰਨ ਨਾਲ ਸਰੀਰ ਅਤੇ ਮਨ ਦੋਨਾਂ ਤੇ ਬੁਰਾ ਅਸਰ ਪੈਂਦਾ ਹੈ। ਇਸ ਲਈ ਹਰ ਰੋਜ਼ ਨੀਂਦ ਪੂਰੀ ਲੈਣਾ ਯਕੀਨੀ ਬਣਾਓ। ਨੌਵਾਂ ਨਿਯਮ, ਜੇ ਤੁਸੀਂ ਆਪਣੇ ਆਪ ਨੂੰ ਲੰਬੇ ਸਮੇਂ ਤੱਕ ਜਵਾਨ ਤੇ ਸਿਹਤਮੰਦ ਰੱਖਣਾ ਚਾਹੁੰਦੇ ਹੋ ਤੇ ਹਰ ਦਿਨ ਘੱਟੋ-ਘੱਟ ਅੱਧੇ ਘੰਟੇ ਲਈ ਕਸਰਤ, ਯੋਗ ਜਾਂ ਸਾਈਕਲਿੰਗ ਕਰੋ। ਆਹ ਤਰੀਕਾ ਸਭ ਤੋਂ ਵਧੀਆ ਹੈ ਤੇ ਇਹਦੇ ਨਾਲ ਰੋਜ਼ ਘੱਟੋ-ਘੱਟ 20 ਮਿੰਟ ਧਿਆਨ ਦਾ ਅਭਿਆਸ ਕਰੋ। ਨਿਯਮਤ ਕਸਰਤ ਨਾਲ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਰਹਿਣ ਵਿੱਚ ਮਦਦ ਮਿਲਦੀ ਹੈ। ਕਸਰਤ ਤਣਾਅ, ਚਿੰਤਾ ਤੇ ਡਿਪਰੈਸ਼ਨ ਨੂੰ ਘਟਾਉਣ ਵਿੱਚ ਮਦਦ ਕਰ ਸਕਦੀ ਹੈ। ਇਸ ਨਾਲ ਸਾਡਾ ਮੂਡ ਬਿਹਤਰ ਹੁੰਦਾ ਹੈ ਅਤੇ ਮਾਨਸਿਕ ਸ਼ਾਂਤੀ ਮਿਲਦੀ ਹੈ। ਕਸਰਤ ਦੌਰਾਨ ਨਿਕਲਣ ਵਾਲੇ ਰਸਾਇਣ ਸਾਨੂੰ ਖੁਸ਼ੀ ਦਾ ਅਹਿਸਾਸ ਕਰਾਉਂਦੇ ਹਨ। ਕਸਰਤ ਨਾਲ ਸਰੀਰ ਵਿੱਚ ਆਕਸੀਜਨ ਦਾ ਪ੍ਰਵਾਹ ਵੱਧਦਾ ਹੈ, ਜਿਸ ਨਾਲ ਊਰਜਾ ਦਾ ਪੱਧਰ ਵੱਧਦਾ ਹੈ। ਰੋਜ਼ਾਨਾ ਦੇ ਕੰਮਾਂ ਨੂੰ ਹੋਰ ਚੁਸਤੀ ਅਤੇ ਤਾਕਤ ਨਾਲ ਕਰਨ ਵਿੱਚ ਮਦਦ ਮਿਲਦੀ ਹੈ। ਜੋ ਲੋਕ ਕਸਰਤ ਕਰਦੇ ਹਨ, ਉਹਨਾਂ ਨੂੰ ਰਾਤ ਨੂੰ ਚੰਗੀ ਅਤੇ ਡੂੰਘੀ ਨੀਂਦ ਆਉਂਦੀ ਹੈ। ਚੰਗੀ ਨੀਂਦ ਨਾਲ ਦਿਮਾਗ ਅਤੇ ਸਰੀਰ ਨੂੰ ਆਰਾਮ ਮਿਲਦਾ ਹੈ। ਕਸਰਤ ਇੱਕ ਸਿਹਤਮੰਦ ਜੀਵਨ ਲਈ ਬਹੁਤ ਜ਼ਰੂਰੀ ਹੈ। ਇਸ ਨੂੰ ਰੋਜ਼ਾਨਾ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ। 10ਵਾਂ ਨਿਯਮ, ਆਪਣੇ ਖਾਣੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਫਲ ਅਤੇ ਹਰੀ ਸਬਜ਼ੀਆਂ ਨੂੰ ਸ਼ਾਮਿਲ ਕਰੋ। ਫਲ ਤੇ ਹਰੀ ਸਬਜ਼ੀਆਂ ਜ਼ਿਆਦਾ ਛੇਤੀ ਪਚ ਜਾਂਦੀਆਂ। ਫਲ ਅਤੇ ਸਬਜ਼ੀਆਂ vitamin C, vitamin A, vitamin K ਅਤੇ ਫੋਲਿਕ ਐਸਿਡ ਵਰਗੇ ਜ਼ਰੂਰੀ ਪੋਸ਼ਕ ਤੱਤਾਂ ਦਾ ਵਧੀਆ ਸਰੋਤ ਹਨ। ਕਈ ਖੋਜਾਂ ਤੋਂ ਪਤਾ ਲੱਗਿਆ ਹੈ ਕਿ ਫਲ ਅਤੇ ਸਬਜ਼ੀਆਂ ਦਾ ਨਿਯਮਤ ਸੇਵਨ ਕੁਝ ਖਾਸ ਕਿਸਮ ਦੇ ਕੈਂਸਰ ਦੇ ਖਤਰੇ ਨੂੰ ਘਟਾਉਂਦਾ ਹੈ। ਇਹਨਾਂ ਵਿੱਚ ਮੌਜੂਦ ਫਾਈਬਰ ਅਤੇ ਪੋਟਾਸ਼ੀਅਮ ਦਿਲ ਨੂੰ ਸਿਹਤਮੰਦ ਰੱਖਣ ਅਤੇ ਦਿਲ ਦੇ ਰੋਗਾਂ ਨੂੰ ਰੋਕਣ ਵਿੱਚ ਮਦਦ ਕਰਦੇ ਹਨ। ਇਹ ਖੂਨ ਵਿੱਚ ਸ਼ੂਗਰ ਦੇ ਪੱਧਰ ਨੂੰ ਸਥਿਰ ਰੱਖਣ ਵਿੱਚ ਮਦਦ ਕਰਦੇ ਹਨ, ਜਿਸ ਨਾਲ ਟਾਈਪ 2 ਸ਼ੂਗਰ ਦਾ ਖਤਰਾ ਘੱਟ ਹੁੰਦਾ ਹੈ। ਫਲ ਅਤੇ ਸਬਜ਼ੀਆਂ ਵਿੱਚ ਭਰਪੂਰ ਮਾਤਰਾ ਵਿੱਚ ਫਾਈਬਰ ਹੁੰਦਾ ਹੈ, ਜੋ ਪਾਚਨ ਪ੍ਰਣਾਲੀ ਨੂੰ ਠੀਕ ਰੱਖਦਾ ਹੈ ਅਤੇ ਕਬਜ਼ ਨੂੰ ਰੋਕਦਾ ਹੈ। ਇਹਨਾਂ ਨੂੰ ਅਸੀਂ ਹਰ ਰੋਜ਼ ਸਲਾਦ ਦੇ ਰੂਪ ਵਿੱਚ ਖਾਣੇ ਵਿੱਚ ਸ਼ਾਮਿਲ ਕਰ ਸਕਦੇ ਹਾਂ। ਫਲ ਅਤੇ ਹਰੀ ਸਬਜ਼ੀਆਂ ਨੂੰ ਖੁਰਾਕ ਦਾ ਹਿੱਸਾ ਬਣਾਉਣਾ ਇੱਕ ਸਿਹਤਮੰਦ ਜੀਵਨ ਲਈ ਸਭ ਤੋਂ ਵਧੀਆ ਕਦਮ ਹੈ। ਕਿਸੇ ਵੀ ਤਰੀਕੇ ਦੇ ਨਸ਼ੇ ਤੋਂ ਦੂਰ ਰਹੋ। ਨਸ਼ਾ ਇਨਸਾਨ ਦੀ ਸਿਹਤ ਦਾ ਸਭ ਤੋਂ ਵੱਡਾ ਦੁਸ਼ਮਣ ਹੈ।
ਤੇ ਇਹ ਸੀਗੇ 10 ਨਿਯਮ, ਜਿਨ੍ਹਾਂ ਦਾ ਪੂਰੀ ਇਮਾਨਦਾਰੀ ਨਾਲ ਪਾਲਣ ਕਰਨ ਤੋਂ ਬਾਅਦ ਯੁਵਰਾਜ ਦੀ ਜ਼ਿੰਦਗੀ ਵਿੱਚ ਚਮਤਕਾਰੀ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਯੁਵਰਾਜ ਤੇ ਉਹਦੇ ਪਿਤਾ ਨੂੰ ਉਹਨਾਂ ਦਾ ਜਵਾਬ ਮਿਲ ਚੁੱਕਾ ਸੀ। ਉਹਨਾਂ ਨੇ ਉਹ ਸਾਧੂ ਮਹਾਰਾਜ ਦਾ ਧੰਨਵਾਦ ਕੀਤਾ, ਨਮਸਕਾਰ ਕੀਤੀ ਤੇ ਉੱਥੋਂ ਚਲੇ ਗਏ।